Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦਲਿਤ। ਇਸ ਵੇਲੇ ਬਾਗੀ ਧੜੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸਦੇ ਕਿ ਬਾਗੀ ਧੜੇ ਦੀ ਪ੍ਰਧਾਨਗੀ ਨੂੰ ਲੈ ਕੇ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ। ਤਾਂ ਦੋ ਨਾਮ ਚਰਚਾ ਦੇ ਵਿੱਚ ਚੱਲ ਰਹੇ ਸੀ, ਤਾਂ ਇਹ ਖੁਦ ਬਾਗੀ ਧੜੇ ਦੇ ਹੀ ਇੱਕ ਆਗੂ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ, ਪਰ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜੋ ਦੋ ਨਾਮ ਸੀ ਉਹਨਾਂ ਦੇ ਵਿੱਚੋਂ ਇੱਕ ਨੇ ਆਪਣਾ ਨਾਮ ਜੋ ਵਾਪਸ ਲੈ ਲਿਆ। ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ, ਇਨਕਾਰ ਕੀਤਾ ਗਿਆ ਕਿ ਉਹ ਪ੍ਰਧਾਨ ਨਹੀਂ ਬਣਨਾ ਚਾਹੁੰਦੇ। ਤਾਂ ਦੱਸ ਦਈਏ ਕਿ ਵੱਖਰੇ ਚੁੱਲ੍ਹੇ ਦਾ ਲਗਾਤਾਰ ਜ਼ਿਕਰ ਕੀਤਾ ਜਾ ਰਿਹਾ ਸੀ। ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਇੱਕ ਹੁਕਮ ਸੁਣਾਇਆ ਗਿਆ, ਇੱਕ ਹੁਕਮਨਾਮਾ ਸਾਹਿਬ ਆਇਆ, ਤਾਂ ਉਸ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਸੀ ਕਿ ਜੇਕਰ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਏ ਗਏ ਆਦੇਸ਼ ਨਹੀਂ ਮੰਨਦੇ, ਹੁਕਮ ਨਹੀਂ ਮੰਨਦੇ, ਤਾਂ ਫਿਰ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ ਹੋਵੇ, ਜੇਕਰ ਉਹ ਆਪਣੇ ਚੁੱਲ੍ਹੇ ਅਲੱਗ-ਅਲੱਗ ਹੀ ਰੱਖਣਾ ਚਾਹੁੰਦੇ ਆ। ਤਾਂ ਹੁਣ ਇਸੇ ਵਿੱਚ